ਗੁਰਦੇਵ ਸਿੰਘ ਬਾਦਲ ਦੇ ਦੋਹਤੇ ਹੈ ਤੇ ਸਰਦਾਰ ਸੀਤਲ ਸਿੰਘ ਧਰਮਕੋਟ ਉਹਨਾਂ ਦੇ ਸੁਪੁੱਤਰ ਹੈ, ਜੋ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹੈ ਹਲਕਾ ਫਰੀਦਕੋਟ। ਸਰਦਾਰ ਸੀਤਲ ਸਿੰਘ ਗੁਰਦੇਵ ਸਿੰਘ ਬਾਦਲ ਦੇ ਜਵਾਈ ਸੀ। ਉਹ ਸਰਕਾਰੀ ਵਕੀਲ ਲੱਗੇ ਸੀ, ਡਿਸਟ੍ਰਿਕਟ ਅਟਾਰਨੀ। ਜਦੋਂ ਉੱਨੀ ਸੌ ਚੁਰਾਸੀ ਚ ਦਰਬਾਰ ਸਾਹਿਬ ਤੇ ਅਟੈਕ ਹੋਇਆ ਤਾਂ ਉਹਨਾਂ ਨੇ ਅਸਤੀਫਾ ਦੇ ਦਿੱਤਾ ਗੁੱਸੇ 'ਚ, ਰੋਸ ਵਜੋਂ। ਉਸ ਤੋਂ ਬਾਅਦ ਘਰੇ ਬਹਿ ਗਏ, ਫਿਰ ਪਾਰਟੀ 'ਚ ਕੰਮ ਕਰਨ ਲੱਗੇ, ਫਿਰ ਉਹਨਾਂ ਨੂੰ ਟਿਕਟ ਮਿਲੀ ਪਹਿਲੀ ਵਾਰੀ ਉੱਨੀ ਸੌ ਸਤਾਨਵੇਂ 'ਚ। ਸਤਾਨਵੇਂ 'ਚ ਦੋ ਹਜ਼ਾਰ ਦੋ ਤੇ ਦੋ ਹਜ਼ਾਰ ਸੱਤ ਦੇ ਵਿੱਚ ਉਹ ਐਮ ਐਲ ਏ ਬਣੇ, ਤੀਹ ਤੀਹ ਹਜ਼ਾਰ ਵੋਟ ਦੇ ਜਿੱਤੇ ਰਹੇ ਆ। ਫਿਰ ਉਸ ਤੋਂ ਬਾਅਦ ਉਹ ਦੋ ਹਜ਼ਾਰ ਅੱਠ 'ਚ ਡੀਲਿਮੀਟੇਸ਼ਨ 'ਚ ਹਲਕਾ ਉਹ ਰਿਜ਼ਰਵ ਹੋ ਗਿਆ। ਫਿਰ ਉਸ ਹਲਕੇ ਦੇ ਵਿੱਚੋਂ ਜੱਥਾ ਤੋਤਾ ਸਿੰਘ ਲੜਨ ਲੱਗੇ ਤੇ ਨੇੜੇ ਕੋਈ ਉਹ ਉਹ ਜਨਰਲ ਹੋ ਗਿਆ ਹਲਕਾ, ਨੇੜੇ ਕੋਈ ਹੋਰ ਹਲਕਾ ਹੈ ਨਹੀਂ ਸੀ। ਸੀਤਲ ਸਿੰਘ ਨੂੰ ਆਖਿਆ ਕਿ ਤੁਸੀਂ ਨਿਹਾਲ ਸਿੰਘ ਵਾਲੇ ਤੋਂ ਟਿਕਟ ਲੜ ਲਓ। ਉਹਨਾਂ ਨੇ ਕਹਿੰਦਾ ਕਿ ਦੂਰ ਹੈ, ਮੈਂ ਨਿਹਾਲ ਸਿੰਘ ਵਾਲੇ ਜਿੱਥੇ ਮੈਂ ਲੋਕਾਂ ਦੀ ਸੇਵਾ ਨਹੀਂ ਕਰ ਸਕਦਾ, ਮੈਂ ਉੱਥੇ ਕਿਉਂ ਜਾਵਾਂ? ਇਸ ਕਰਕੇ ਉਹ ਕਹਿੰਦੇ ਕੋਈ ਨਾ, ਕਿਸੇ ਨੂੰ ਮਰਜ਼ੀ ਲੜਾ ਲਓ, ਅਸੀਂ ਮਦਦ ਕਰਾਂਗੇ। ਵੀਰੋ, ਲੋਕ ਸਭਾ ਹਲਕਾ ਫਰੀਦਕੋਟ ਆ ਜਿਹੜਾ, ਇਹ ਚ ਨੌ ਵਿਧਾਨ ਸਭਾ ਹਲਕੇ ਪੈਂਦੇ ਆ। ਇੱਕ ਤਾਂ ਮੋਗੇ ਜ਼ਿਲ੍ਹੇ ਦੇ ਚਾਰ ਪੈਂਦੇ ਆ, ਮੋਗਾ, ਧਰਮਕੋਟ, ਬਾਘਾ ਪੁਰਾਣਾ ਤੇ ਨਿਹਾਲ ਸਿੰਘ ਵਾਲਾ। ਫਰੀਦਕੋਟ ਜ਼ਿਲ੍ਹੇ ਦੇ ਤਿੰਨ ਪੈਂਦੇ ਆ, ਫਰੀਦਕੋਟ, ਕੋਟਕਪੂਰਾ ਤੇ ਜੈਤੋ। ਮੁਕਤਸਰ ਜ਼ਿਲ੍ਹੇ ਚੋਂ ਇੱਕ ਹਲਕਾ ਪੈਂਦਾ ਹੈ ਗਿੱਦੜਬਾਹਾ। ਬਠਿੰਡੇ ਜ਼ਿਲ੍ਹੇ ਚੋਂ ਇੱਕ ਵਿਧਾਨ ਸਭਾ ਹਲਕਾ ਪੈਂਦਾ ਰਾਮਪੁਰਾ ਫੂਲ। ਇਹ ਨੌ ਐਮਐਲਏ ਦੇ ਹਲਕਿਆਂ ਨੂੰ ਰਲਾ ਕੇ, ਵਿਧਾਨ ਸਭਾ ਹਲਕਿਆਂ ਨੂੰ ਰਲਾ ਕੇ ਲੋਕ ਸਭਾ ਹਲਕਾ ਬਣਦਾ। ਤੇ ਇੱਕ ਤਾਂ ਵੋਟਾਂ ਘਰੋਟੇ ਰੁੱਤ ਚ ਆ ਗਈਆਂ, ਕਣਕ ਚਾਲੂ ਹੋ ਗਈ, ਅੱਠ ਤਰੀਕ ਨੂੰ ਸਾਡੇ ਕੰਮ ਬੰਦ ਹੈ। ਇਹ ਸ਼ਹਿਰ 'ਚ ਗੇੜੇ ਗੂੜੇ ਕੱਢਦੇ ਸੀ, ਅਸੀਂ ਇੱਥੇ ਵੀ ਕੋਟਕਪੂਰੇ ਵੀ ਕੱਢ ਕੁੱਢ ਕੇ ਗਏ। ਇੱਕ ਤੂੜੀ ਤਾੜੀ ਦੀ ਬਣੀ ਹੁਣ ਸੀਜ਼ਨ, ਤੁਹਾਨੂੰ ਪਤਾ ਹੀ ਆ ਵੀ ਇਹਨਾਂ ਦਿਨਾਂ 'ਚ ਤਾਂ ਜੱਟ ਭੜੋਲੀ ਹਾਂ ਕਹਿੰਦੇ ਸੀਗੇ ਵੀ ਜੇ ਮਾਂ ਮਰ ਗਈ ਜੱਟ ਦੀ, ਉਹਨੇ ਭੜੋਲੀ ਪਾ ਕੇ ਰੱਖ ਲਈ ਵੀ ਤੇਰਾ ਸੀਜ਼ਨ ਤੇ ਪਾ ਲਈਏ ਇੱਥੇ। ਹੁਣ ਕੱਲ੍ਹ ਤੋਂ ਕੰਮ ਸਟਾਰਟ ਕੀਤਾ। ਕੱਲ੍ਹ ਅਸੀਂ ਚੌਦਾਂ ਪਿੰਡ ਤੇ ਤਿੰਨ ਪ੍ਰੋਗਰਾਮ ਸ਼ਹਿਰ ਦੇ ਸੀਗੇ, ਪਰ ਵਾਰਡ ਛੇ ਕਵਰ ਕੀਤੇ ਸੀ। ਅੱਜ ਅਸੀਂ ਤੇਰਾਂ ਪਿੰਡ ਤੇ ਤਿੰਨ ਪ੍ਰੋਗਰਾਮ ਸ਼ਹਿਰ ਦੇ ਆ ਤੇ ਵਾਰਡ ਅਸੀਂ ਤਿੰਨ ਕਵਰ ਕੀਤੇ ਆ। ਆਹ ਲਾਸਟ ਪ੍ਰੋਗਰਾਮ ਤੁਹਾਡੇ, ਉਦੋਂ ਬਾਅਦ ਸਾਡੀਆਂ ਮੀਟਿੰਗਾਂ ਹੈਗੀਆਂ ਛੋਟੀਆਂ ਛੋਟੀਆਂ ਸ਼ਹਿਰ ਦੇ ਵਿੱਚ ਵੱਖਰੀਆਂ, ਘਰਾਂ 'ਚ ਜਾਣਾ ਵਾ। ਵੀਰੋ, ਜੇ ਆਪਾਂ ਵੇਖੀਏ, ਤੀਹ ਤਰੀਕ ਨੂੰ ਪ੍ਰਚਾਰ ਬੰਦ ਹੋ ਜਾਣਾ, ਸਤਾਈ ਦਿਨ ਹੈ ਤੇ ਨੌ ਤੀਆ ਸਤਾਈ, ਤਿੰਨ ਦਿਨ ਹਲਕੇ ਨੂੰ ਆਉਂਦੇ ਆ। ਸਾਨੂੰ ਦੋ ਮਿਲ ਗਏ, ਇੱਕ ਇਹਨਾਂ ਦਾ ਰਹਿ ਗਿਆ। ਉਹ ਕਿਤੇ ਜਦੋਂ ਬਾਰਾਂ ਤੇਰਾਂ ਤਰੀਕ ਨੂੰ ਮਿਲਿਆ ਉਦੋਂ ਪੜ੍ਹਨਾ। ਵੀਰੋ, ਹੁਣ ਇਹ ਉਮੀਦਵਾਰ ਹੈਗਾ ਆਪਣੇ ਹਲਕੇ ਦਾ, ਪੜ੍ਹਿਆ ਲਿਖਿਆ ਹੈ, ਐਮ ਬੀ ਏ ਕੀਤੀ ਵੀ ਹੈ। ਇਹਦੇ ਘਰੋਂ ਇਹਦੇ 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 ਫਾਦਰ ਵਕੀਲ ਸੀ, ਜਿਵੇਂ ਦੱਸ ਕੇ ਹਟਿਆ ਕਿ ਇਹਦੇ ਫੁੱਫੜ ਜੀ ਸੈਸ਼ਨ ਜੱਜ ਰਿਟਾਇਰ ਹੋਏ ਆਪਣੇ ਪਿੰਡ, ਆਪਣੇ ਹਲਕੇ 'ਚ ਪਿੰਡ ਪੈਂਦਾ ਮੋਰਾ ਵਾਲੀ, ਮੋਗੇ ਰਹਿੰਦੇ ਵੈਸੇ, ਸਰਦਾਰ ਲਖਵੀਰ ਸਿੰਘ। ਇਹਨਾਂ ਦੇ ਬਹਿਨੋਈ ਹੈ ਜਿਹੜੇ, ਇੱਕ ਆਪਣੇ ਪਹਿਲਾਂ ਐਸਪੀ ਲੱਗੇ ਰਹੇ, ਹੁਣ ਐਸਐਸਪੀ ਲੱਗੇ ਹੋਏ ਆ ਉਹ ਉੱਥੇ ਅੰਮ੍ਰਿਤਸਰ। ਦੂਜੇ ਤਹਿਸੀਲਦਾਰ ਲੱਗੇ ਹੋਏ ਜਲੰਧਰ, ਇਹਨਾਂ ਦੀ ਭੈਣ ਈਟੀਓ ਲੱਗੀ ਹੋਈ ਆ। ਮੇਰਾ ਦੱਸਣ ਦਾ ਮਤਲਬ ਹੈ ਵੀ ਸਾਰਾ ਪਰਿਵਾਰ ਪੜ੍ਹਿਆ ਲਿਖਿਆ ਸੂਝਵਾਨ ਪਰਿਵਾਰ ਹੈ ਤੇ ਸਾਰੇ ਪਰਿਵਾਰ ਚੋਂ ਸਭ ਤੋਂ ਉੱਤੇ ਹੈਗੀ ਹੈ ਇਹਨਾਂ ਦੇ ਘਰੋਂ ਦੀ ਡਾਕਟਰ ਰਾਗਨੀ। ਵਰਲਡ ਦੇ ਵਿੱਚੋਂ, ਸਾਰੇ ਸੰਸਾਰ ਦੇ ਵਿੱਚੋਂ ਇੱਕੋ ਬੰਦਿਆਂ ਤੇ ਬੁੜੀਆਂ ਦੇ ਵਿੱਚੋਂ ਇੱਕੋ ਹੀ ਹੈ, ਮੇਲ ਤੇ ਫੀਮੇਲ ਦੇ ਵਿੱਚੋਂ, ਜਿਹਨੇ ਬਾਬਾ ਜੀਵਨ ਸਿੰਘ ਜੀ ਦੇ ਜੀਵਨ ਦੇ ਉੱਤੇ ਪੀ ਐਚ ਡੀ ਕੀਤੀ। ਉਹਨੇ ਬਾਬਾ ਜੀਵਨ ਸਿੰਘ ਜੀ ਦੀ ਚੇਅਰ ਸਥਾਪਿਤ ਕਰਾਈ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ। ਚੇਅਰ ਸਥਾਪਿਤ ਕਰਨੀ ਬਹੁਤ ਔਖੀ ਹੁੰਦੀ ਹੈ, ਬੜਾ ਜ਼ੋਰ ਲੱਗਦਾ। ਬਾਬਾ ਜੈਤਾ ਜੀ ਦੀ ਯਾਦਗਾਰ ਬਣ ਰਹੀ ਹੈ ਸ਼੍ਰੀ ਅਨੰਦਪੁਰ ਸਾਹਿਬ, ਉਹਦੀ ਸਾਰੀ ਦੇਖ ਰੇਖ ਉਹਦੇ ਕੋਲੇ ਹੈ। ਉਹ ਸੈਂਟਰ ਸਰਕਾਰ ਦੀ, ਸਟੇਟ ਦੀ ਤੇ ਸ਼੍ਰੋਮਣੀ ਕਮੇਟੀ ਦੀ, ਇਹਨਾਂ ਦੀ ਬਰਾਬਰ ਦੀ ਸਪਾਂਸਰ ਜਗ੍ਹਾ ਹੈਗੀ ਹੈ। ਵੀਰੋ, ਆਪ ਉਹ ਪ੍ਰੋਫੈਸਰ ਲੱਗੀ ਹੈ ਕਾਲਜ ਵਿੱਚ, ਪੜ੍ਹਾਉਂਦੀ ਹੈ, ਵਾਈਸ ਪ੍ਰਿੰਸੀਪਲ ਹੈ ਮੋਗੇ। ਔਰ ਇਹ ਮੈਂ ਤਾਂ ਦੱਸਿਆ ਕਿ ਸਿਆਸੀ ਵੀ ਹੈ, ਇਸ ਪਰਿਵਾਰ ਦੇ ਵਿੱਚ ਅਫਸਰ ਵੀ ਹੈਗੇ ਆ, ਪੜ੍ਹੇ ਲਿਖੇ ਵੀ ਹੈ ਤੇ ਸੁਚੱਜੇ ਢੰਗ ਨਾਲ ਇਹ ਗੱਲ ਉਠਾ ਵੀ ਸਕਦੇ ਆ ਪਾਰਲੀਮੈਂਟ ਦੇ ਵਿੱਚ। ਪਹਿਲਾਂ ਸਦੀਕ ਨੂੰ ਭੇਜਿਆ, ਕਦੇ ਬੋਲਿਆ ਸੁੱਤਾ ਹੀ ਨਹੀਂ ਤਾਂ ਠੀਕ ਹੈ ਕਿ ਨਹੀਂ? ਗੱਲ ਇਹ ਹੈ ਕਿ ਸਾਨੂੰ ਆਸ ਨਹੀਂ ਸੀਗੀ, ਸਾਧੂ ਸਿੰਘ ਭੇਜਿਆ ਚੌਦਾਂ ਚ ਵੀ ਪ੍ਰੋਫੈਸਰ ਰਿਹਾ ਤਾਂ, ਪਰ ਸਾਧੂ ਸਿੰਘ ਉਮਰ ਦਾ ਵੱਡਾ ਸੀ, ਉਹ ਉਹ ਜ਼ਿਆਦਾ ਵਿੱਚੋਂ ਲਿਹਾਜ਼ ਵੀ ਕਰਦੇ। ਇਹਦੀ ਉਮਰ ਵੀ ਛਿਆਲੀ ਸਾਲਾਂ ਦੀ ਹੈ। ਹੁਣ ਅੱਗੇ ਆਉਂਦੀ ਹੈ ਗੱਲ ਵੀਰੋ, ਇਹਨਾਂ ਨੇ ਗੱਲਾਂ ਬਹੁਤ ਕੀਤੀਆਂ ਸੀਗੀਆਂ, ਇਹਨੇ ਗੱਲਾਂ ਬਹੁਤ ਕੀਤੀਆਂ ਸੀ। ਅਮਨ ਕਾਨੂੰਨ ਦੀ ਸਥਿਤੀ ਕੋਈ ਸੇਫ ਨਹੀਂ ਸ਼ਹਿਰ ਦੇ ਵਿੱਚ ਵੀ, ਪਤਾ ਨਹੀਂ ਕਿਹਨੇ ਘੁੱਟ ਮਾਰ ਕੇ ਲੈ ਜਾਣੀ ਹੈ, ਕਿ ਕਿਹਨੇ ਚੈਨ ਲੈ ਜਾਣੀ ਹੈ, ਕਿਹਨੇ ਮੋਬਾਈਲ ਲੈ ਜਾਣਾ।
ਪੰਜ ਕੁ ਦਿਨਾਂ ਦੀ ਗੱਲ ਹੈ, ਸਾਡੇ ਪਿੰਡ ਦੇ ਮੁੰਡੇ ਫੜੇ ਗਏ, ਮੇਰੇ ਕੋਲੇ ਆ ਗਏ। ਮੈਨੂੰ ਇਹਦਾ ਫੋਨ ਕਰੋ ਵੀ ਇਹਨਾਂ ਨੂੰ ਫੜਿਆ। ਮੈਂ ਰਵੀਨ ਚ ਫੋਨ ਕਰਦਾ ਥਾਣੇ, ਮੈਂ ਕਿਹਾ ਯਾਰ ਵੀ ਆਹ ਮੁੰਡੇ ਸਾਡੇ ਪਿੰਡ ਦੇ ਫੜੇ ਹੋਏ ਆ ਤੇ ਕੀ ਗੱਲ ਹੈ? ਆਂਦੇ ਜੀ ਤੇਰੇ ਇਹਨਾਂ ਚੋਂ ਤਿੰਨ ਆ ਜਿਹੜੇ, ਉਹਨਾਂ ਦੇ ਤਾਂ ਪਹਿਲਾਂ ਵੀ ਪਰਚੇ ਦਰਜ ਸੀ ਖੋਹ ਦੇ, ਤੇ ਇਹਨਾਂ ਨੇ ਚੌਥਾ ਨਾਲ ਲਾਇਆ। ਐਕਚੁਅਲੀ ਉਹ ਚੌਥੇ ਵਾਲੇ ਦਾ ਦਾਦਾ ਮੇਰੇ ਕੋਲੇ ਆਇਆ ਸੀਗਾ। ਮੈਂ ਕਿਹਾ ਉਹਨੂੰ ਕਿਉਂ ਲਾ ਲਿਆ? ਆਂਦੇ ਉਹਦੇ ਕੋਲ ਮੋਬਾਈਲ ਨਹੀਂ ਸੀ, ਉਹਨੂੰ ਕਹਿੰਦਾ ਤੈਨੂੰ ਮੋਬਾਈਲ ਲੈ ਕੇ ਦਈਏ ਖੋਹ ਕੇ, ਵੀ ਆਪਦੇ ਵਰਗਾ ਬਣਾਉਂਦੇ ਸੀ। ਇਹੋ ਜਿਹੇ ਹਾਲਾਤ ਬਣੇ ਪਏ ਆ ਅਮਨ ਕਾਨੂੰਨ ਦੇ। ਝੂਠੀਆਂ ਗਰੰਟੀਆਂ, ਪੱਚੀ ਸੌ ਰੁਪਏ ਸ਼ਗਨ ਸਕੀਮ। ਮੈਨੂੰ ਸਾਰੇ ਪਿੰਡ 'ਚ ਪੁੱਛ ਲਿਆ ਆਪਣੇ ਜਥੇਦਾਰ ਨੇ ਵੀ ਜੀ ਤੁਸੀਂ ਵੀ ਆਏ ਆ, ਆਉਂਦੇ ਸੀ ਮੰਤਰੀ ਹੁੰਦੇ, ਤੁਹਾਡੇ ਨਾਲ ਤਾਂ ਸਿਕਿਉਰਿਟੀ ਦੀ ਇੱਕ ਗੱਡੀ ਹੁੰਦੀ ਸੀਗੀ, ਇਹ ਤੁਹਾਡੇ ਕੋਲ ਤਾਂ ਮਹਿਕਮਾ ਵੀ ਸੀਗਾ ਪੰਚਾਇਤਾਂ ਦਾ, ਆਹ ਸਪੀਕਰ ਕੋਲ ਤਾਂ ਕੋਈ ਮਹਿਕਮਾ ਵੀ ਨਹੀਂ ਹੁੰਦਾ, ਇਹਦਾ ਕਲੀ ਵਿਧਾਨ ਸਭਾ ਹੀ ਚਲਾਉਂਦਾ, ਉਦੋਂ ਇਹਦੇ ਕੋਲ ਪਾਵਰ ਹੁੰਦੀ ਆ, ਉਹਦਾ ਕੋਈ ਪਾਵਰ ਹੀ ਨਹੀਂ ਹੁੰਦੀ। ਇਹ ਪੰਜ ਛੇ ਲਈ ਫਿਰਦਾ। ਮੈਂ ਕਿਹਾ ਤੂੰ ਪੁੱਛਣਾ ਕੀ ਚਾਹੁੰਦਾ ਹੈ? ਆਂਦਾ ਮੈਂ ਪੁੱਛਣਾ ਚਾਹੁੰਦਾ ਇੱਕ ਬੱਸ ਨਹੀਂ ਲਈ ਫਿਰਦਾ ਪਿੱਛੇ, ਬੱਸ ਵੀਹ ਪੱਚੀ ਪੁਲਿਸ ਵਾਲੇ ਆ, ਨਾਲ ਬੁੜੀਆਂ ਬੀਬੀਆਂ ਪੁਲਿਸ ਵਾਲੀਆਂ। ਮੈਂ ਕਿਹਾ ਤੇਰਾ ਕੁਐਸਚਨ ਤਾਂ ਮੇਨ ਇਹੀ ਸੀ ਨਾ। ਕਹਿੰਦਾ ਹਾਂ। ਉਹ ਮੈਂ ਕਿਹਾ ਭਾਈ ਜਦੋਂ ਪਿੰਡਾਂ 'ਚ ਜਾਂਦਾ ਨਾ, ਬੀਬੀਆਂ ਜਿਹੜੀਆਂ ਮੇਰੇ ਪਿੱਛੇ ਪੈਂਦੀਆਂ, ਇਹ ਘੇਰਦੀਆਂ ਵੀ ਸਾਡਾ ਹਜ਼ਾਰ ਰੁਪਈਆ ਲਿਆ, ਤਾਂ ਬੁੜੀਆਂ ਰੱਖੀਆਂ ਵੀ ਉਹਨਾਂ ਨੂੰ ਮੁੜਿਆ ਪਿੱਛੇ ਧੱਕੀ। ਇਸ ਕਰਕੇ ਵੀਰੋ ਆਟਾ ਦਾਲ ਸਕੀਮ ਕਾਰਡ ਕੱਟਤੇ, ਹੁਣ ਵੰਡਦੇ ਨਹੀਂ। ਡਿਪੂ ਵਾਲੇ ਸਾਨੂੰ ਦੱਸਦੇ ਜਾ ਕੇ, ਕਦੇ ਕਹਿੰਦੇ ਵੀ ਸਾਡਾ ਆਟਾ ਵੰਡਾਂਗੇ, ਕਦੇ ਕਹਿੰਦੇ ਵੀ ਕਣਕ ਵੰਡਾਂਗੇ, ਇਸੇ ਗੱਲ ਦੀ ਉਲਝਾਈ ਬੈਠੇ ਆ। ਸ਼ਗਨ ਸਕੀਮ ਹੈ ਇਹ, ਇਹਦੇ ਨਾਨਾ ਜੀ ਨੇ ਲਾਗੂ ਕੀਤੀ ਸੀਗੀ, ਇਹਦੇ ਨਾਨਾ ਜੀ ਨੇ ਲਾਗੂ ਕੀਤੀ ਸੀ ਗੁਰਦੇਵ ਸਿੰਘ ਬਾਦਲ ਨੇ, ਇਕਵੰਜਾ ਸੌ ਰੁਪਏ ਤੋਂ ਅੱਜ ਇਕਵੰਜਾ ਹਜ਼ਾਰ ਹੋ ਗਈ ਆ ਉਹ। ਪਰ ਵੀਰੋ ਮੈਂ ਬਾਹਮਣਾ ਵਾਲੇ ਪਿੰਡ ਗਿਆ, ਬਾਹਮਣਾ ਵਾਲੇ ਵਾਲੇ।
ਹੁਣ ਮੈਂ ਬੇਨਤੀ ਕਰਾਂ ਜੀ, ਜਿਹੜੀ ਸੰਗਤ ਹੈ।